ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਬੜੇ ਮੈਸੇਜ ਆਏ ਕਿ ਕੈਨੇਡਾ ਤੇ ਵੀਡੀਓ ਪਾਓ, ਕੈਨੇਡਾ ਕੈਨੇਡਾ ਕੈਨੇਡਾ। ਠੀਕ ਆ, ਕਿਉਂਕਿ ਐਕਚੁਅਲੀ ਬਹੁਤ ਵੀਡੀਓ ਪਾਈਆਂ ਹੋਣੀਆਂ ਆ। ਨਿਊਜ਼ੀਲੈਂਡ ਦੀ ਇੱਕ ਅੱਧੀ ਖਬਰ ਆਈ ਆ ਸਿਰਫ ਇਦਾਂ ਦੀ, ਹਨਾ, ਤੇ ਆਸਟ੍ਰੇਲੀਆ ਦੇ ਵਿੱਚ ਵੀ ਆਈਆਂ ਪੰਜ ਸੱਤ ਖਬਰਾਂ, ਯੂਕੇ 'ਚ ਵੀ ਹੈ ਥੋੜਾ ਬਹੁਤ, ਠੀਕ ਆ, ਇੱਕ ਅੱਧਾ ਪੁਰਤਗਾਲ 'ਚ ਹੋਊਗਾ, ਇਟਲੀ ਦਾ ਹੋਊ ਇੱਕ ਅੱਧਾ, ਤੇ ਹਨਾ। ਤੇ ਸਾਰਿਆਂ ਨਾਲੋਂ ਜ਼ਿਆਦਾ ਕੇਸ ਕਿੱਥੇ ਦੇ ਆ? ਸਾਰਿਆਂ ਨਾਲੋਂ ਜ਼ਿਆਦਾ ਕੇਸ ਕਿੱਥੇ ਦੇ ਆ? ਕੈਨੇਡਾ ਦੇ। ਉਹ ਮੈਨੂੰ ਕੀ ਦੱਸੀ ਗਈ ਗੱਲ ਪਤਾ ਨਹੀਂ, ਬਰੈਂਪਟਨ ਦੇ ਵਿੱਚ ਸੀ, ਪਤਾ ਨਹੀਂ ਕੀ, ਆਮ ਸੋ ਸੌਰੀ, ਮੈਂ ਭੁੱਲ ਗਈ ਆ ਮੈਸੇਜ ਪਏ ਦਾ। ਕਹਿੰਦੇ ਕੁੜੀਆਂ ਉੱਥੇ ਲਾਈਨਾਂ ਲਾ ਕੇ ਅੱਡਾ ਬਣਾ ਕੇ ਖੜ ਜਾਂਦੀਆਂ ਔਰ ਪੰਜਾਬੀ ਮੁੰਡੇ ਉਹਨਾਂ ਨੂੰ ਪਿਕ ਕਰਨ ਆਉਂਦੇ ਆ ਵੀ ਫੋਰ ਸੈਕਸ। ਤੇ ਮਤਲਬ ਤੁਸੀਂ ਆਪਣੇ ਮੋਰਥਲ ਖੋਲਿਆ ਹੋਇਆ ਉੱਥੇ ਆਪਣਾ, ਤੁਸੀਂ ਪੰਜਾਬੀ ਹੋ? ਇੰਨੇ ਗਿਰ ਗਏ ਤੁਸੀਂ? ਉਹ ਮੁੰਡੇ ਕੁੜੀਆਂ ਨੂੰ ਰੋਕਣ ਦੀ ਬਜਾਏ ਉਹਨਾਂ ਨੂੰ ਪਿਕ ਕਰ ਰਹੇ ਆ ਤੇ ਪੈਸੇ ਪੇ ਕਰ ਰਹੇ ਆ ਆ ਕੰਮ ਕਰਨ ਦੇ, ਤੇ ਕੁੜੀਆਂ ਪੈਸੇ ਲੈ ਰਹੀਆਂ ਆ ਆਪਣਾ ਆਪ ਸਰੀਰ ਗਵਾ ਕੇ। ਤੁਸੀਂ ਪੰਜਾਬੀ ਹੋ, ਤੁਹਾਨੂੰ ਪਤਾ ਆਪਾਂ ਪੰਜਾਬ ਕਿਉਂ ਕਹਿੰਦੇ ਪੰਜਾਬ ਨੂੰ? ਉੱਥੇ ਸਾਡੇ ਗੁਰੂਆਂ ਨੇ ਸ਼ਹੀਦ ਸ਼ਹੀਦ ਹੋਏ ਆ, ਪਰਿਵਾਰ ਦੇ ਪਰਿਵਾਰ ਵਾਰੇ ਆ। ਉਹ ਗੁਰੂ ਪੀਰਾਂ ਦੀ ਧਰਤੀ ਆ, ਇੱਕ ਪਵਿੱਤਰ ਧਰਤੀ ਜਿੱਥੋਂ ਆਪਾਂ ਉੱਠ ਕੇ ਆਏ ਆ। ਅਸੀਂ ਮਾਣ ਤੇ ਫਖਰ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਧਰਤੀ ਤੋਂ ਉੱਠ ਕੇ ਆਏ ਹਾਂ। ਹਾਂ, ਕਿਸੇ ਦਾ ਰਿਲੇਸ਼ਨ ਨਹੀਂ ਬਣਿਆ, ਕਿਸੇ ਨੇ ਪਹਿਲਾਂ ਨਹੀਂ ਟਿਕਿਆ ਜਾਂ ਨਹੀਂ ਟਿਕੀ, ਦੂਜੇ ਨਾਲ ਕਰ ਲਿਆ, ਦੂਜਾ ਵੀ ਨਹੀਂ ਟਿਕਿਆ, ਧੋਖਾ ਦੇ ਗਿਆ, ਹਨਾ, ਉਹ ਮੈਟਰ ਅਲੱਗ ਆ, ਉਹ ਤੁਹਾਡਾ ਲਾਈਫ ਦਾ ਮੈਟਰ ਚੱਲ ਰਿਹਾ। ਪਰ ਜਿਹੜਾ ਤੁਸੀਂ ਅੱਡੇ ਤੇ ਜਾ ਕੇ ਖੜੇ ਹੋ ਜਾਓ ਵੀ ਅਸੀਂ ਇੱਥੇ ਦਸ ਪੰਦਰਾਂ ਜਣੀਆਂ ਖੜੀਆਂ ਤਾਂ ਸਾਨੂੰ ਚੱਕ ਕੇ ਲੈ ਜਾਏ ਕੋਈ, ਵੀ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਇੱਦਾਂ ਕਮਾਈ ਕਰ ਲਈਏ, ਫਿਰ ਘਰ ਇੰਡੀਆ ਰਹਿ ਲਓ ਨਾ, ਤੁਸੀਂ ਇੱਥੇ ਕੀ ਕਰਨ ਆਉਂਦੀਆਂ? ਐਟਲੀਸਟ ਤੁਸੀਂ ਮਹਿਫੂਜ਼ ਤਾਂ ਹੈਗੀਆਂ ਆਪਣੇ ਪਿਓ ਤੇ ਆਪਣੀ ਮਾਂ ਦੇ ਅੰਡਰ, ਆਪਣੇ ਭਰਾ ਆਪਣੇ ਭਰਾ ਦੇ ਹੱਥ ਦੇ ਥੱਲੇ ਤਾਂ ਹੈਗੀਆਂ। ਕੈਨੇਡਾ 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 ਨਾਰਾ ਲਾਇਆ ਹੁੰਦਾ ਤੁਸੀਂ, ਕੀ ਹੈ ਕੈਨੇਡਾ? ਕੰਮ ਤੁਹਾਨੂੰ ਨਹੀਂ ਮਿਲਦਾ ਪਿਆ, ਹਾਲ ਹਾਲ ਲਾਲਾ ਲਾਲਾ ਤੁਹਾਡੀ ਹੋਈ ਪਈ ਆ। ਫਿਰ ਤੁਹਾਨੂੰ ਮਿਰਚਾਂ ਲੜ ਜਾਣੀਆਂ ਹੁਣ ਵੀ ਸਾਨੂੰ ਇਦਾਂ ਕਹਿੰਦੀ ਆ। ਤੁਸੀਂ ਦੱਸੋ ਵੀ ਇਹ ਮੈਂ ਗਲਤ ਵੀ ਕਿੱਥੋਂ ਕਹਿ ਰਹੀ ਆ? ਇਹ ਇਹ ਗੱਲ ਦਾ ਜਵਾਬ ਦਿਓ ਮੈਨੂੰ ਵੀ ਗਲਤ ਵੀ ਕੀ ਕਹਿ ਰਹੀ ਆ ਮੈਂ। ਇਹੀ ਕੰਮ ਹੋਇਆ, ਬਹੁਤ ਸਾਰੇ ਗੱਲ ਕਹਿੰਦੇ ਬਹੁਤ ਮਾੜਾ ਹਾਲ ਹੋਇਆ ਪਿਆ, ਬਹੁਤ ਮਾੜਾ ਹਾਲ ਪਿਆ। ਉਧਰੋਂ ਨਾਰੇ ਲਾਉਂਦੇ ਤੁਸੀਂ ਐ ਹੁੰਦੇ ਸੀ ਕੈਨੇਡਾ ਜਾਣਾ, ਬਸ ਨਾਮ ਹੀ ਆ ਕੈਨੇਡਾ, ਨਾਮ ਹੀ ਆ, ਨਾਮ ਹੀ ਰਹਿ ਗਿਆ ਬਸ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਬਾਕੀ ਦੇਸ਼ਾਂ ਨਾਲੋਂ New Zealand, Australia, Portugal, German, U K, U S A, ਇਹਨਾਂ ਨਾਲੋਂ ਸਭ ਤੋਂ ਵੱਧ ਗੰਦ ਕਿੱਥੇ ਪਿਆ? ਕੈਨੇਡਾ 'ਚ। ਮਸ਼ਹੂਰ ਕੌਣ ਆ ਇੱਦਾਂ ਗੰਦੇ ਕੰਮਾਂ ਨੂੰ? ਕੈਨੇਡਾ, ਜਿੱਥੇ ਕੁੜੀਆਂ ਮੁੰਡੇ ਆਹ ਕੰਮ ਕਰ ਰਹੇ ਆ। ਤੁਸੀਂ ਮਸ਼ਹੂਰ ਆ ਨਾ, ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ। ਲੱਖ ਦੀ ਲਾਹਨਤ ਆ ਕੈਨੇਡਾ ਵਾਲਿਓ ਤੁਹਾਡੇ ਤੇ, ਜਿਹੜੇ ਇਹ ਕੰਮ ਕਰ ਰਹੇ ਆ। ਬਾਕੀਆਂ ਨੂੰ ਨਹੀਂ ਕਹਿ ਰਹੀ ਮੈਂ।
ਜਿਹੜੀਆਂ ਫੈਮਲੀਆਂ ਬੈਠੀਆਂ, ਜਿਹੜੀਆਂ ਬਹੁਤ ਸਾਲਾਂ ਚੰਗੀਆਂ ਬੈਠੀਆਂ ਜਾਂ ਜਿੱਦਾਂ ਵੀ ਜਿਹਨਾਂ ਦਾ ਬਹੁਤ ਵਧੀਆ ਚੱਲ ਰਿਹਾ, ਉਹਨਾਂ ਨੂੰ ਨਹੀਂ ਕਹਿ ਰਹੀ, ਜਿਹੜਾ ਗੰਦ ਪਾ ਰਹੇ ਉਹਨਾਂ ਨੂੰ ਕਹਿ ਰਹੀ ਹਾਂ। ਤੁਸੀਂ ਅਬੋਰਸ਼ਨ ਕਰਾ ਰਹੀਆਂ, ਤੁਹਾਨੂੰ ਪਤਾ ਤੁਹਾਨੂੰ ਕਿੰਨੀ ਵੱਡੀ ਸਜ਼ਾ ਮਿਲਣੀ ਇਸ ਚੀਜ਼ ਦੀ? ਇੱਕ ਅਬੋਰਸ਼ਨ ਜੋ ਜਨਾਨੀ ਕਰਾਉਂਦੀ ਹੈ ਨਾ, ਰੱਬ ਦੇਖਦਾ। ਆਪਾਂ ਪੜ੍ਹਦੇ ਆ ਨਾ ਫਿਰ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਤੁਸੀਂ ਫਿਰ ਜਦੋਂ ਗਲਤ ਕੰਮ ਕਰ ਰਹੀ ਆ, ਫਿਰ ਪ੍ਰੈਗਨੈਂਟ ਹੋਣੀ ਆ, ਫਿਰ ਤੁਸੀਂ ਅਬੋਰਸ਼ਨ ਕਰਾਉਣੀ ਆ। ਪਾਪ ਤੇ ਪਾਪ, ਪਾਪ ਤੇ ਪਾਪ ਲੈਣ ਭਾਗੀਦਾਰ ਬਣੀ ਜਾ ਰਹੇ ਆ, ਬਣੀ ਜਾ ਰਹੇ ਆ ਤੁਸੀਂ। ਇੱਕ ਅਬੋਰਸ਼ਨ, ਇੱਕ ਬੱਚਾ ਮਾਰਨ ਦਾ ਪਤਾ ਨਹੀਂ ਕਿੱਥੇ ਤੱਕ ਸਜ਼ਾ ਚੁਕਾਣੀ ਪੈਂਦੀ, ਤੁਸੀਂ ਪਤਾ ਨਹੀਂ ਕਿੰਨੇ ਮਾਰ ਚੁੱਕੀਆਂ। ਪਹਿਲਾਂ ਤਾਂ ਇਹ ਕੰਮ ਸਟੈਪ ਚੱਕੋ ਨਾ ਜਿਹੜਾ ਤੁਹਾਨੂੰ ਕੱਲ੍ਹ ਨੂੰ ਅਬੋਰਸ਼ਨ ਕਰਾਉਣਾ ਪਵੇ। ਕਿਉਂ ਕਰਦੀਆਂ? ਕਿਉਂ? ਇੰਨੀ ਕੀ ਵੱਡੀ ਵਜ੍ਹਾ ਆ? ਪੈਸਾ ਨਹੀਂ ਹੈਗਾ, ਚਲ ਜੋ ਹੋਰ ਕਿਸੇ ਕੰਟਰੀ ਦਾ ਬਣਾ ਲਓ ਉੱਥੇ ਬੈਠੇ। ਤੁਹਾਨੂੰ ਇੰਨੀ ਨੌਲੇਜ ਦਿੰਦਾ ਨਹੀਂ ਕੋਈ ਉੱਧਰ ਬੈਠਿਆਂ ਨੂੰ ਵੀ ਕਨੇਡਾ ਕੰਮ ਬਹੁਤ ਖਰਾਬ ਹੋਇਆ ਵੀ ਕਨੇਡਾ ਕੰਮ ਨਹੀਂ ਮਿਲਦਾ ਪਿਆ। ਹਾਲ ਲਾਲ ਤਾਂ ਹੋਈ ਪਈ ਆ, ਫੇਰ ਉੱਡੇ ਆਉਂਦੇ ਕਨੇਡਾ ਨੂੰ ਜਹਾਜ਼ ਥਾਣੇ, ਫੇਰ ਉੱਡੇ ਆਉਂਦੇ ਕਨੇਡਾ ਨੂੰ। ਪਿਛਲੀ ਵਾਰੀ ਕਿੰਨੇ ਆਏ ਸੀ? ਪਿਛਲੀ ਵਾਰੀ ਕਿੰਨੇ ਆਏ ਸੀ? ਸੋ ਇਸ ਚੀਜ਼ ਨਾਲ ਨਾ ਨਾ ਕਰੋ ਕਿ ਇੱਕ ਦਿਨ ਸਾਰਿਆਂ ਨੂੰ ਪੰਜਾਬੀ ਕਹਿਣ ਤੇ ਨਾ ਸ਼ਰਮ ਆਉਣ ਲੱਗ ਪਵੇ ਵੀ ਅਸੀਂ ਪੰਜਾਬੀ ਆ। ਚੁੱਪ ਹੀ ਰਹੋ, ਕਿਸੇ ਨੂੰ ਪਤਾ ਨਾ ਲੱਗ ਜੇ ਵੀ ਅਸੀਂ ਪੰਜਾਬੀ ਆ, ਪੰਜਾਬੀ ਆਹ ਕੰਮ ਕਰਦੇ ਆ। ਉਹ ਗੋਰੇ ਵੀ ਤੁਹਾਡੇ ਤੇ ਥੂ ਥੂ ਕਰਨ ਲੱਗ ਗਏ ਹੁਣ ਤਾਂ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਤੁਸੀਂ ਬਾਹਰ ਆ ਕੇ ਕਿੰਨਾ ਕੁੱਤ ਕਲੇਸ਼। ਹੁਣ ਤਾਂ ਗੋਰਿਆਂ ਨੂੰ ਵੀ ਪਤਾ ਲੱਗ ਗਿਆ ਤੁਸੀਂ ਕਿੰਨਾ ਕੁੱਤ ਕਲੇਸ਼ ਪਾਉਂਦੇ ਆ, ਵਾਇਲੈਂਸ ਕਰਦੇ ਆ, ਕਿੰਨਾ ਤੁਸੀਂ ਇੱਕ ਦੂਜੇ ਦੇ ਨਾਲ ਠੱਗੀ ਮਾਰਦੇ ਆ। ਉਹ ਸਭ ਸਮਝ ਗਏ ਆ ਤੁਹਾਡੀਆਂ ਗੱਲਾਂ ਵੀ ਤੁਸੀਂ ਕੀ ਇੰਡੀਅਨਸ ਤੇ ਪੰਜਾਬੀ, ਸਭ ਸਮਝ ਲੱਗ ਗਿਆ ਉਹਨਾਂ ਨੂੰ। ਥੋੜਾ ਰੱਬ ਦਾ ਖੌਫ ਕਰ ਲਓ, ਥੋੜਾ ਰੱਬ ਤੋਂ ਡਰ ਲਓ, ਆਪਣੇ ਮੋਰਥਲ ਨਾ ਖੋਲੋ। ਪੰਜਾਬੀ ਹੋ, ਆਪਣੇ ਵਾਹਿਗੁਰੂ ਦਾ ਨਾਮ ਲਓ। ਆਪਾਂ ਬਹੁਤ ਵਧੀਆ ਇੱਕ ਪਵਿੱਤਰ ਧਰਤੀ ਤੋਂ ਉੱਠ ਕੇ ਆਏ ਆ, ਮਾਣ ਮਹਿਸੂਸ ਕਰਦੇ ਆ, ਤਾਂ ਉਹ ਰਹਿਣ ਦਿਓ ਉਹ ਚੀਜ਼ ਨੂੰ। ਇਹ ਨਾ ਹੋਵੇ ਕਿ ਇਹ ਨਾ ਹੋਵੇ ਕਿ ਸਾਨੂੰ ਆਪਣੇ ਆਪ 'ਚ ਸ਼ਰਮ ਆਉਣ ਲੱਗ ਪਵੇ ਤੁਹਾਡੇ ਵਰਗੇ ਲੋਕਾਂ ਕਰਕੇ ਜਿਹੜੇ ਗੰਦ ਪਾ ਰਹੇ ਆ। ਠੀਕ ਆ, ਮਿਰਚ ਹੁਣ ਬਹੁਤ ਲੱਗਣੀ ਆ। ਚੂੜਿਆਂ ਨਾਲ ਡਸਟਬਿਨਾਂ ਭਰੀਆਂ ਹੁੰਦੀਆਂ ਉੱਥੇ ਏਅਰਪੋਰਟਾਂ ਦੇ ਉੱਤੇ, ਲੋਕੀ ਕਹਿੰਦੇ ਦੇਖੀਆਂ ਵੀ, ਵੀਡੀਓ ਵੀ ਦਿਖਾਈਆਂ ਗਈਆਂ ਆ ਵੀ ਚੂੜਿਆਂ ਨਾਲ ਭਰੀਆਂ ਪਈਆਂ ਉੱਥੇ ਏਅਰਪੋਰਟਾਂ ਦੇ ਉੱਤੇ, ਚੂੜਾ ਲਾਹ ਕੇ ਵਿੱਚ ਸਿੱਟਦੀਆਂ ਵੀ ਸਾਨੂੰ ਪਤਾ ਨਾ ਲੱਗੇ ਵੀ ਅਸੀਂ ਵਿਆਹੀਆਂ ਆ। ਸ਼ਰਮ ਕਰ ਲੋ, ਚੂੜਾ ਇੱਕ ਗੁਰੂ ਘਰ ਦੇ ਤੁਸੀਂ ਲਾਵਾਂ ਲੈ ਕੇ ਤੁਸੀਂ ਚੂੜਾ ਪਾਇਆ, ਉਹ ਸਗਨਾਂ ਦਾ ਚੂੜਾ ਤੁਸੀਂ ਲਾਹ ਕੇ ਡਸਟਬਿਨ 'ਚ ਮਾਰਿਆ। ਆਏ ਹਾਏ ਹਾਏ ਹਾਏ, ਤੁਸੀਂ ਪਾਪਾਂ ਦੇ ਭਾਗੀ ਹੋਣਾ, ਦੇਖਿਓ ਕੁੜੀਓ। ਇਹ ਚੂੜਾ ਤਾਂ ਲਾਹਣ ਨੂੰ ਦਿਲ ਨਹੀਂ ਕਰਦਾ ਜਦੋਂ ਨਵਾਂ ਵਿਆਹਿਆ ਹੁੰਦਾ ਬੰਦਾ, ਵੀ ਸ਼ੌਂਕ ਹੁੰਦਾ ਬੰਦੇ ਦਾ ਵੀ ਯਾਰ ਚੂੜਾ ਪਾਇਆ। ਅਸੀਂ ਵੀ ਹੰਢਾਇਆ ਛੇ ਛੇ ਸੱਤ ਸੱਤ ਮਹੀਨੇ, ਅਸੀਂ ਵੀ ਏਅਰਪੋਰਟਾਂ ਤੇ ਚੜੇ ਆ, ਕਿਸੇ ਨੇ ਨਹੀਂ ਚੂੜਾ ਲਾਹਣ ਦੀ ਕੋਸ਼ਿਸ਼ ਕੀਤੀ। ਤਾਂ ਬੰਦਾ ਦਾ ਸ਼ੋਅ ਆਫ ਸਗੋਂ ਕਰਦਾ ਦਾ ਖੋਲ ਖੋਲ ਕੇ ਵੀ ਮੈਂ ਵਿਆਹੀ ਆ, ਤੇ ਤੁਸੀਂ ਚੂੜੇ ਲਾਹ ਕੇ ਸਿੱਟਦੇ ਵੀ ਪਤਾ ਹੀ ਨਾ ਲੱਗੇ ਅਸੀਂ ਵਿਆਹੇ ਆ, ਵੀ ਪਤਾ ਨਹੀਂ ਏਅਰਪੋਰਟ ਏਅਰਪੋਰਟ ਤੇ ਜਾਂ ਜਹਾਜ਼ 'ਚ ਸਾਨੂੰ ਕਿਹੜਾ ਮੁੰਡਾ ਟੱਕਰ ਜਾਣਾ ਆ। ਗੰਦੀ ਸੋਚ ਕੱਢੋ ਆਪਣੇ ਦਿਮਾਗ 'ਚੋਂ, ਗੰਦ ਭਰਿਆ ਇੱਥੇ, ਇਹਨੂੰ ਖਾਲੀ ਕਰੋ। ਬਹੁਤ ਗੰਦ ਭਰਿਆ ਕਨੇਡਾ ਵਾਲੇ ਤੁਹਾਡੇ ਇੱਥੇ ਗੰਦ ਬਹੁਤ, ਇਹਨੂੰ ਇਹਨੂੰ ਖਾਲੀ ਕਰੋ ਇੱਥੋਂ।
ਬਸ ਮੈਂ ਇਹੀ ਕਹਿਣਾ ਸੀ, ਪੰਜਾਬੀ ਆ, ਪੰਜਾਬੀ ਹੋਣ ਤੇ ਮਾਣ ਰਹਿਣ ਦਿਓ ਸਾਨੂੰ, ਆਹ ਕੰਮ ਨਾ ਕਰੋ। ਸਾਰੇ ਇਹੀ ਕਹਿੰਦੇ ਆ, ਹਾਲਾ ਲਾ ਕਨੇਡਾ ਗੰਦ ਪਿਆ, ਕਨੇਡਾ ਗੰਦ ਨਾ ਭਰਿਆ, ਕਨੇਡਾ ਗੰਦ ਨਾ ਭਰਿਆ। ਸੱਚੀ ਗੰਦ ਨਾ ਭਰਿਆ? ਇੰਨੇ ਗੰਦੇ ਆ ਤੁਸੀਂ ਕੈਨੇਡਾ ਵਾਲੇ, ਜਿਨ੍ਹਾਂ ਨੇ ਆਹ ਗੰਦ ਪਾਇਆ ਹੋਇਆ। ਉਹ ਤੁਸੀਂ ਪੰਜਾਬੀ ਮੁੰਡੇ ਹੋ, ਜੇ ਤੁਹਾਨੂੰ ਲੱਗਦਾ ਕੁੜੀ ਏਦਾਂ ਖੜੀ ਆ, ਵਾਪਸ ਭੇਜੋ ਉਹਨੂੰ ਉਹਦੇ ਘਰੇ। ਤੂੰ ਕਹੇ ਚੱਲ ਕੁੜੀ ਆਪਣੇ ਘਰ, ਇੱਥੇ ਖੜੀ ਕੀ ਕਰਦੀ ਆ? ਇੱਕ ਜਨਾਨੀ ਆਪਣੀ ਇੱਜ਼ਤ ਨੂੰ ਵੇਚਣ ਲਈ ਕਾਹਤੇ ਖੜੀ ਆ? ਤੁਹਾਡੀ ਇੰਨੀ ਹਿੰਮਤ ਨਹੀਂ ਪੈਂਦੀ? ਤੁਸੀਂ ਬੰਦੇ ਪ੍ਰੋਟੈਕਸ਼ਨ ਪ੍ਰੋਟੈਕਸ਼ਨ ਲਈ ਆ, ਤੁਸੀਂ ਨਹੀਂ ਕਹਿ ਸਕਦੇ? ਤੁਸੀਂ ਉਹ ਤੋਂ ਚੱਕ ਕੇ ਆਪਣੇ ਘਰੇ ਲਿਜਾ ਰਹੇ ਆ ਆਪਣਾ ਭੁੱਸ ਪੂਰਾ ਕਰਨ ਲਈ। ਤੁਹਾਡੇ ਵੀ ਅੱਗ ਲੱਗੀ ਹੋਈ ਹੈ। ਉਹ ਤਾਂ ਪੈਸੇ ਕਾਰਨ ਆਪਣਾ ਵੇਚਣ ਨੂੰ ਖੜੀਆਂ, ਤੁਸੀਂ ਆਪਣਾ ਕੰਮ ਕੱਢਣ ਨੂੰ। ਕਿਉਂ ਇੰਨੀ ਲਾਲਸਾ ਆ ਸਰੀਰ ਦੀ? ਉਹਨਾਂ ਨੂੰ ਸਿੱਧੇ ਰਸਤੇ ਪਾਉਂਗੇ ਨਾ ਤਾਂ ਤੁਹਾਡਾ ਵੀ ਕੋਈ ਪੁੰਨ ਖੱਟ ਲਓਗੇ ਤੁਸੀਂ ਵੀ। ਇੰਨਾ ਗੰਦ, ਇੰਨੇ ਗੰਦੇ, ਲੱਖ ਦੀ ਲਾਹਨਤ ਤੁਹਾਡੇ ਤੇ ਕੈਨੇਡਾ ਵਾਲਿਓ। ਔਰ ਆਸਟ੍ਰੇਲੀਆ ਵਾਲੇ ਵੀ ਸੁਧਰ ਜੋ। ਮੈਲਬਨ ਚ ਮੈਂ ਸੁਣਿਆ ਬੜਾ ਗੰਦ ਪਿਆ ਆ, ਕਹਿੰਦੇ ਉੱਥੋਂ ਤਾਂ ਕੋਈ ਨਿਊਜ਼ ਨਹੀਂ ਕੱਢ ਰਿਹਾ, ਪਰ ਬਹੁਤ ਕੰਮ ਚੱਲ ਰਿਹਾ ਇਹ ਵਾਲਾ। ਵਿਆਹੀਆਂ ਜਨਾਨੀਆਂ ਪਰੇ ਹੋ ਕੇ ਆਹ ਕੰਮ ਕਰੀ ਜਾਂਦੀਆਂ, ਆਪਣੇ ਬੰਦੇ ਛੱਡੀ ਜਾਂਦੀਆਂ ਆ। ਤੁਸੀਂ ਵੀ ਇਹ ਕੰਮ ਘੱਟ ਕਰ ਦਿਓ, ਨਹੀਂ ਤਾਂ ਮੈਲਬਨ ਮੈਲਬਨ ਹੋ ਜਾਣੀ ਹੈ ਫਿਰ, ਜਿਹੜੀਆਂ ਇਹ ਕੰਮ ਕਰ ਰਹੇ ਆ। ਨਿਊਜ਼ ਬਹੁਤ ਆ ਰਹੀਆਂ ਆ। ਹਾਲੇ ਤਾਂ ਮੈਂ ਸਟੋਰੀਆਂ ਪਾਉਂਦੀ ਨਹੀਂ ਹੈਗੀ ਜ਼ਿਆਦਾ, ਕਿਉਂਕਿ ਮੇਰਾ ਵੀ ਟਾਈਮ ਨਹੀਂ ਹੁੰਦਾ। ਇਹ ਕੈਨੇਡਾ ਜਿਹੜਾ ਜ਼ਿਆਦਾ ਕੰਮ ਖਰਾਬ ਆ, ਉਹ ਹਟ ਜਾਓ। ਬਹੁਤ ਵਿਚਾਰੇ ਮੁੰਡੇ ਵੀ ਪਾਉਂਦੇ ਆ, ਕੁੜੀਆਂ ਕੁੜੀਆਂ ਵੀ ਮੈਸੇਜ ਕਰਦੀਆਂ, ਦੀਦੀ ਕੈਨੇਡਾ ਤੇ, ਦੀਦੀ ਇੱਥੇ ਆਹ ਕੰਮ ਚੱਲਦਾ, ਦੀਦੀ ਇੱਥੇ ਇਹਨਾਂ ਨੇ ਪ੍ਰੋਸਟੀਟਿਊਸ਼ਨ ਖੋਲੀ ਹੋਈ ਹੈ, ਇੱਥੇ ਆਹ ਕੰਮ ਕਰਦਾ, ਇੱਥੇ ਆਹ ਚੱਲਦਾ। ਬੰਦ ਕਰ ਦਿਓ ਇਹ ਕੰਮ, ਗੰਦ ਨਾ ਪਾਓ। ਤੁਹਾਡੇ ਨਿਆਣਿਆਂ ਨੂੰ ਗਾਂਹ ਜੀਣਾ ਮੁਸ਼ਕਲ ਹੋ ਜਾਣਾ ਆ। ਤੁਸੀਂ ਸਮਝਦੇ ਕਿਉਂ ਨਹੀਂ ਹੈਗੇ? ਇੰਨੀ ਜਿੱਥੇ ਆਪਣੇ ਗੁਰੂ ਪੀਰਾਂ ਨੇ ਸ਼ਹੀਦੀਆਂ ਦਿੱਤੀਆਂ, ਤੁਸੀਂ ਉਹੀ ਹੁੰਨੇ ਆ, ਉਹੀ ਧਰਤੀ ਤੋਂ ਉੱਠ ਕੇ ਆਏ, ਤੁਸੀਂ ਪੰਜਾਬੀ ਹੁੰਨੇ ਆ? ਮੈਂ ਨਹੀਂ ਮੰਨਦੀ ਤੁਹਾਨੂੰ ਪੰਜਾਬੀ, ਤੁਸੀਂ ਤਾਂ ਗੰਦੇ ਹੋ ਫਿਰ। ਤੁਸੀਂ ਤਾਂ ਗਲਤ ਜਗ੍ਹਾ ਜਨਮ ਲੈ ਕੇ ਇੱਥੇ ਪਹੁੰਚ ਗਏ। ਤੁਸੀਂ ਭਾਵੇਂ ਲੱਖ ਕੈਨੇਡੀਅਨ ਬਣ ਜਾਓ, ਰਹਿਣਾ ਤੁਸੀਂ ਇੱਥੋਂ ਦਿਲ ਤੋਂ ਪੰਜਾਬੀ ਹੋਈ ਆ। ਬਾਹਲੇ ਗੋਰੇ ਨਾ ਬਣੋ, ਵੈਸਟਰਨ ਦੀਆਂ ਪਾ ਕੇ ਆਪਣੀਆਂ ਕੱਛੀਆਂ ਜੀਆਂ ਤੇ ਆਹ ਆਪਣੀ ਕੀ ਕਹਿੰਦੇ ਸਕਰਟਾਂ ਜੀਆਂ ਤੇ ਆ ਜਿਹੜੇ ਤੁਸੀਂ ਚੁੱਤੜ ਘਮਾਉਂਦੀਆਂ ਫਿਰਦੀਆਂ, ਤੁਸੀਂ ਵੈਸਟਰਨ ਨਹੀਂ ਬਣ ਸਕਦੀਆਂ। ਦੂਰੋਂ ਦੇਖ ਕੇ ਪਤਾ ਲੱਗ ਜਾਂਦਾ ਆ ਨੀਲੇ ਆਉਂਦੇ ਤੁਰੇ। ਸਮਝਦੇ ਤੁਸੀਂ? ਹੁਣ ਲੱਗਣੀਆਂ ਮਿਰਚਾਂ। ਆ ਜਿਹੜਾ ਕੈਮਰਾ ਤੁਹਾਡਾ ਪਿੱਛੋਂ ਐ ਸਟਾਰਟ ਹੁੰਦਾ, ਕਦੇ ਤੁਸੀਂ ਨਿੱਕੀ ਨਿੱਕੀ ਨਿੱਕਰਾਂ ਪਾ ਕੇ ਲੱਕ ਘਮਾਉਂਦੀ ਫਿਰਦੀਆਂ ਵੀ ਅਸੀਂ ਤਾਂ ਵੈਸਟਰਨ ਬਣ ਗਈਆਂ, ਬਾਹਰ ਆ ਕੇ ਜੈਕਟਾਂ ਚਾਰ ਪਾ ਲਈਆਂ। ਨਾ ਭਾਈ, ਤੁਸੀਂ ਦੇਸੀ ਹੋ, ਤੁਸੀਂ ਦੇਸੀ ਰਹਿਣਾ, ਆਪਾਂ ਸਾਰਿਆਂ ਨੇ ਦੇਸੀ ਰਹਿਣਾ। ਉਹ ਵੱਖਰੀ ਗੱਲ ਹੈ ਕਿ ਆਪਾਂ ਨੂੰ ਇੰਗਲਿਸ਼ ਦੀ ਲੋੜ ਪੈਂਦੀ, ਆਪਾਂ ਗੋਰਿਆਂ ਨਾਲ ਗੱਲ ਕਰਨੀ ਹੁੰਦੀ, ਕਮਿਊਨੀਕੇਸ਼ਨ ਆਪਣਾ ਵਧਾਉਣਾ ਹੁੰਦਾ, ਰਹਿਣਾ ਆਪਾਂ ਦੇਸੀ ਹੈ। ਥੋੜ੍ਹੇ ਆਪਣਾ ਆਹ ਚੀਜ਼ ਨੂੰ ਸਾਫ਼ ਕਰੋ, ਠੀਕ ਆ? ਹੈ ਨਹੀਂ ਤੁਸੀਂ ਵੈਸਟਰਨ ਲੱਗਦੀਆਂ, ਜਿੰਨਾ ਮਰਜ਼ੀ ਸੱਜ ਫੱਬ ਲਓ, ਸੱਜੋ ਫੱਬੋ ਆਪਣੇ ਲਈ, ਸੱਜੋ ਫੱਬੋ, ਵਧੀਆ ਡਰੈਸ ਪਾਓ। ਆਹ ਨਹੀਂ ਵੀ ਤੁਸੀਂ ਗੋਰੀਆਂ ਨਹੀਂ ਬਣ ਜਾਣਾ ਤੁਸੀਂ।
ਤੁਸੀਂ ਇਹ ਵੀ ਦੇਖੋ, ਗੋਰੇ ਫਿਰ ਗਲਤ ਨਜ਼ਰ ਵੀ ਨਹੀਂ ਰੱਖਦੇ। ਤੁਸੀਂ ਗੰਦ ਪਾਉਂਗੇ, ਛੋਟੇ ਕੱਪੜੇ ਪਾਉਂਗੇ, ਫਿਰ ਉਹ ਵੀ ਦੇਖਣਗੇ ਤੁਹਾਡੇ ਵੱਲ, ਕਿਉਂਕਿ ਸਾਡੇ ਬੰਦਿਆਂ ਦੀ ਸੋਚ ਬੜੀ ਗੰਦੀ ਆ। ਦੇਸੀ ਨੀਲੇ ਆ ਨਾ। ਆ ਬੰਦ ਕਰੋ ਆ ਜੋ ਵੀ ਤੁਸੀਂ ਡਰਾਮਾ ਖੋਲਿਆ ਹੋਇਆ ਕਨੇਡਾ ਦੇ ਵਿੱਚ, ਕਿੰਨਾ ਗੰਦ ਪਾਇਆ ਹੋਇਆ ਯਾਰ ਤੁਸੀਂ, ਸ਼ਰਮ ਕਰੋ ਮਾੜੀ ਮੋਟੀ।